ਇਹਨਾਂ ਵਰਿੰਦਾਵਨ ਤੋਂ ਨਾ ਗੇਟ ਤੋਂ ਅੰਮ੍ਰਿਤਸਰ ਸਾਈਡ ਨੂੰ ਨਾ ਇਹ ਦੋ ਦੁਕਾਨਾਂ ਛੱਡ ਕੇ ਤੇ ਇੱਕ ਦੁਕਾਨ ਆ। ਕੀ ਨਾਮ ਦਾ?
ਸਰ, ਮੇਰਾ ਨਾਮ ਗੁਰਸ਼ਰਨਜੀਤ ਸਿੰਘ ਹੈ ਜੀ।
ਦੁਕਾਨ ਗੁਰਸ਼ਰਨਜੀਤ ਸਿੰਘ ਦੀ ਦੁਕਾਨ ਆ। 22 ਤਰੀਕ ਨੂੰ ਅਰਲੀ ਮਾਰਨਿੰਗ 2:30 ਵਜੇ ਦਾ ਵਾਕਿਆ ਆ। ਇਹਨਾਂ ਦੇ ਦੱਸਣ ਮੁਤਾਬਕ ਕਿ ਮੇਰੀ ਦੁਕਾਨ ਨੂੰ ਮੇਰੇ ਪਰਿਵਾਰ ਦੇ ਬੰਦਿਆਂ ਨੇ ਅੱਗ ਲਾ ਦਿੱਤੀ ਹੈ। ਠੀਕ ਹੈ ਜੀ, ਅਸੀਂ ਮੌਕਾ ਵੇਖ ਲਿਆ। ਮੌਕਾ ਵੇਖਣ ਤੋਂ ਬਾਅਦ ਮੁਕੱਦਮਾ ਦਰਜ ਕਰਨ ਲੱਗੇ ਆ ਜੀ। ਜੋ ਜੋ ਤਫਤੀਸ਼ ਚੱਲੂਗੀ, ਤਫਤੀਸ਼ ਵਿੱਚ ਆਊਗਾ, ਉਹਨਾਂ ਦੇ ਕਾਨੂੰਨੀ ਕਾਰਵਾਈ ਹੋਊਗੀ।
ਸੀਸੀਟੀਵੀ 'ਚ ਕੀ ਸਰ ਸਾਹਮਣੇ ਆਇਆ ਦੇਖੋ?
ਸੀਸੀਟੀਵੀ ਦੇ ਬੰਦਿਆਂ ਦੀ ਅਜੇ ਪਛਾਣ ਨਹੀਂ ਹੁੰਦੀ। ਜਿਹੜਾ ਮਦਈ ਆ, ਉਹ ਕਹਿੰਦਾ ਵੀ ਫਲਾਣੇ ਫਲਾਣੇ ਬੰਦੇ ਆ ਜੀ, ਉਹ ਉਹਨਾਂ ਦੇ ਨਾਮ ਦੱਸਦਾ ਜੀ। ਠੀਕ ਹੈ ਜੀ, ਫਿਰ ਇਹਦੇ ਕੋਲ ਕਨਫਰਮ ਕਰਕੇ ਤੇ ਕੇਸ ਰਜਿਸਟਰ ਕਰਨ ਲੱਗੇ ਆ ਜੀ। ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਕਰਨ ਲੱਗੇ ਆ।
ਸਰ, ਮੇਰਾ ਨਾਮ ਗੁਰਸ਼ਰਨਜੀਤ ਸਿੰਘ ਹੈ ਜੀ। ਸਰ, ਮੈਂ ਫਤਿਹਗੜ੍ਹ ਚੂੜੀਆਂ ਰੋਡ ਵਰਿੰਦਾਵਨ ਗਾਰਡਨ ਦੇ ਲਾਗੇ ਤੇ ਕਾਰੋਬਾਰ ਕਰਦਾ ਹਾਂ ਕੱਪੜੇ ਦਾ। ਤੇ ਸਰ, ਮੇਰੇ ਕਿੰਨੇ ਦਾ ਮੈਨੂੰ ਕਿੰਨੇ ਮੈਂ 3 ਦਿਨ ਤੋਂ ਦਿੱਲੀ ਹਾਂ, ਪਹਿਲਾਂ ਲੁਧਿਆਣੇ ਗਿਆ ਮੈਂ ਬਾਏ ਕਾਰ। ਉਸ ਤੋਂ ਬਾਅਦ ਸਰ ਮੇਰਾ ਦਿੱਲੀ ਵਿੱਚ ਕਿੰਨੇ ਦਾ ਕਿਸੇ ਮਤਲਬ ਉੱਥੇ ਗੱਡੀ ਮੇਰੀ ਪਾਸ ਨਹੀਂ ਸੀ, 2012 ਮਾਡਲ ਗੱਡੀ ਸੀ, ਉੱਥੇ ਦਿੱਲੀ ਚਲਾਨ ਹੋ ਗਿਆ। ਉੱਥੇ ਮੇਰੇ 2-3 ਦਿਨ ਮੈਂ ਫਸ ਗਿਆ, ਜਿਹਦਾ ਮੇਰੇ ਕੋਲ ਸਾਰੇ ਪੱਕੇ ਸਬੂਤ ਆ। ਸਰ, ਕਿੰਨਾ ਦਾ ਇਹਨਾਂ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਕਿ ਦੁਕਾਨ ਤੇ 3 ਦਿਨ ਇਹਨਾਂ ਦਾ ਪਿਓ ਨਹੀਂ ਗਿਆ, ਦੁਕਾਨ ਤੇ ਰੈਕੀ ਕੀਤੀ ਗਈ ਮੇਰੀ ਪੂਰੀ। ਦੁਕਾਨ ਰੈਕੀ ਕਰਕੇ ਮੈਨੂੰ ਕਿੰਨਾ ਦਾ ਸਰ 3:03 ਤੇ ਮੈਂ ਸਰ ਕਿੰਨਾ ਦਾ ਹੋਟਲ 'ਚ ਠਹਿਰਿਆ ਹਾਂ। ਮੈਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਐ ਏਦਾਂ ਅੰਦਰ ਇਹਨੇ ਤੁਹਾਡੀ ਦੁਕਾਨ ਦੇ ਅੰਦਰ ਬੰਦੇ ਵੜੇ ਹੋਏ ਆ, ਤੁਹਾਡੀ ਦੁਕਾਨ ਦੇ ਅੰਦਰ ਬੰਦੇ ਵੜੇ ਆ, ਤੁਹਾਡੀ ਦੁਕਾਨ ਦਾ ਅੱਧਾ ਸ਼ਟਰ ਖੁੱਲਿਆ। ਵਰਿੰਦਾਵਨ ਗਾਰਡਨ 'ਚ ਕੋਈ ਮੀਆਂ ਬੀਬੀ ਵਿਚਾਰੇ ਆਪਣਾ ਕੋਈ ਵਿਆਹ ਵੇਖ ਕੇ ਆ ਰਹੇ ਸੀ। ਤੇ ਕਿੰਨਾ ਦਾ ਸਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਬੜਾ ਕਿਹਾ, ਭੈਣ ਵੀ ਰੋਲਾ ਰੋਲਾ ਪਾਓ। ਵਿਚਾਰਿਆ ਉਹਨਾਂ ਦੀ ਬੜੀ ਮਿਹਨਤ ਆ ਕਿ ਵਿਚਾਰੇ ਕਿੰਨਾ ਚਿਰ ਮੇਰੇ ਨਾਲ ਫੋਨ ਤੇ ਗੱਲ ਕਰਦੇ ਰਹੇ। ਉਹਨਾਂ ਨੇ ਮੈਨੂੰ ਇਤਲਾਹ ਦਿੱਤੀ, ਜਿਹਦੇ ਕਰਕੇ ਮੈਂ ਜਾਗਰੂਕ ਹੋ ਕੇ ਆਪਣੇ ਸੀਸੀਟੀਵੀ ਬੈਕ ਕੈਮਰੇ ਦੇਖੇ ਜਿਹੜੇ ਮੇਰੇ ਲਾਈਵ ਚੱਲਦੇ ਸਨ। ਉਹ ਕੈਮਰੇ ਤੋਂ ਮੈਂ ਜੋ ਡਾਟਾ ਰਿਕਵਰ ਕਰ ਸਕਿਆ, ਉਹਦੇ ਵਿੱਚ ਮੈਂ ਦੇਖਿਆ ਕਿ ਮੇਰੀ ਸਕੀ ਭੈਣ ਮੂੰਹ ਬੰਨ ਕੇ ਕੈਮਰੇ ਲਾ ਰਹੀ ਆ ਅਤੇ ਮੇਰਾ ਸਕਾ ਜੀਜਾ ਉਹਦੇ ਨਾਲ ਹੈ, ਇੱਕ ਅਣਪਛਾਤਾ ਬੰਦਾ ਨਾਲ ਹੈ। ਇਹ ਜਿਹੜੀ ਸਾਜ਼ਿਸ਼ ਮੇਰੇ ਵੱਡੇ ਭਰਾ ਗੁਰਪਾਲ ਸਿੰਘ, ਉਸ ਤੋਂ ਵੱਡਾ ਭਰਾ ਗੁਰਪ੍ਰੀਤ ਸਿੰਘ, ਉਸ ਦੀ ਧਰਮ ਪਤਨੀ, ਉਸ ਦੀ ਧਰਮ ਪਤਨੀ ਕਹਿੰਦਾ ਮਨਦੀਪ ਕੌਰ ਤੇ ਅੰਜੂ ਤੇ ਮੇਰੀ ਮਾਤਾ ਜੀ ਸੋਨੀਆ ਅਰੋੜਾ, ਜਿਨ੍ਹਾਂ ਨੇ ਇਹ ਸਾਰਾ ਪਲਾਨ ਅੱਜ ਸੋਚੀ ਸਮਝੀ ਸਾਜ਼ਿਸ਼ ਹੈ ਜਿਹੜੀ ਇੱਕ ਮਹੀਨੇ ਤੋਂ ਮੈਨੂੰ ਧਮਕੀਆਂ ਮਿਲਣ ਡੀਆਂ ਸੀ, ਜਿਹਦੇ ਦਾ ਮੈਂ ਬਹੁਤ ਜ਼ਿਆਦਾ ਟੈਂਸ ਹਾਂ, ਮੈਂ ਬਹੁਤ ਜ਼ਿਆਦਾ ਹਰਾਸਮੈਂਟ ਆ। ਮੈਂ ਆਪਣੇ ਕਾਰੋਬਾਰ 'ਚ ਆਪਣੀ ਧਿਆਨ ਨਹੀਂ ਦੇ ਪਾ ਰਿਹਾ ਇਹਨਾਂ ਦੀ ਪ੍ਰੋਬਲਮ ਕਰਕੇ। ਇਹ ਪ੍ਰੋਬਲਮ ਸ਼ੁਰੂ ਹੋਈ ਕਿ ਮੇਰੇ ਪਿਤਾ ਜੀ ਸਰਦਾਰ ਗੁਰਵਿੰਦਰ ਸਿੰਘ ਲਾਲੀ, ਜੋ ਕਿ ਪੱਤੀ ਵਿਖੇ ਕੇਬਲ ਦਾ ਕੰਮ ਕਰਦੇ ਸਨ ਤੇ ਫਾਸਟਵੇ ਨਿਊਜ਼ ਬ੍ਰੌਡਬੈਂਡ ਦੇ ਮਾਲਕ ਸਨ, ਤੇ ਇਹ ਸਾਰਾ ਉਹਨਾਂ ਦੀ ਸੋਚੀ, ਮੇਰੇ ਭਰਾਵਾਂ ਦੀ ਮਾੜੀ ਨੀਤ ਸੀ ਕਿ ਮੇਰੇ ਪਿਤਾ ਜੀ ਦੀ ਡੈਥ ਤੋਂ ਬਾਅਦ ਸਾਰਾ ਕਾਰੋਬਾਰ ਆਪ ਤੇ ਉਹਨਾਂ ਦੇ ਸਾਰਾ ਮਤਲਬ ਉਹਨਾਂ ਦੀ ਸ਼ੁਰੂ ਤੋਂ ਸੋਚ ਮਾੜੀ ਸੀ ਕਿ ਪਿਤਾ ਜੀ ਦਾ ਕਾਰੋਬਾਰ ਸਾਨੂੰ ਮਿਲ ਜੇ। ਉਹ ਪਿਤਾ ਜੀ ਨੂੰ ਹਰਾਸਮੈਂਟ ਵੀ ਕਰਦੇ ਸੀ ਚੀਜ਼ ਤੋਂ, ਸ਼ਾਇਦ ਉਹਨਾਂ ਦੀ ਵਜ੍ਹਾ ਕਰਕੇ ਮੇਰੇ ਪਿਤਾ ਜੀ ਦੀ ਡੈਥ ਹੋ ਗਈ। ਤੇ ਮੇਰੇ ਪਿਤਾ ਜੀ ਦੀ ਮੌਤ ਦਾ ਕਾਰਨ ਵੀ ਮੇਰੇ ਭਰਾ ਹੀ ਹਨ, ਤੇ ਜਿਹੜੇ ਕਿ ਇਹਨਾਂ ਦਾ ਉਹਨਾਂ ਨੂੰ ਪੈਨਸ਼ਨਾਂ ਦਿੱਤੀਆਂ ਤੇ ਮੈਨੂੰ ਕਿਹਨਾਂ ਦਾ ਮੇਰੇ ਤੇ ਝੂਠੇ ਨਾਮ ਲਾ ਰਹੇ ਸਨ ਕਿ ਤੁਸੀਂ ਕਿਹਨਾਂ ਦਾ ਪਿਤਾ ਜੀ ਕੋਲ ਪੈਸੇ ਲਏ ਤੇ ਪਿਤਾ ਜੀ 28 ਲੱਖ ਦਾ ਦੁਕਾਨ 'ਚ ਸਾਡਾ ਹਿੱਸਾ ਵੀ ਹੈਗਾ ਵਾ। ਤੇ ਜਿਨ੍ਹਾਂ ਨੇ ਕਿਹਾ ਕਿ ਤੈਨੂੰ ਮੈਨੂੰ ਧਮਕੀਆਂ ਦਿੱਤੀਆਂ ਕਿ ਤੇਰੀ ਦੁਕਾਨ ਬਰਬਾਦ ਕਰ ਦਾਂਗੇ। ਇਹਦੇ ਵਿੱਚ ਮਾਸਟਰਮਾਈਂਡ ਗੁਰਪਾਲ ਸਿੰਘ ਰੋਬਿਨ ਤੇ ਗੁਰਪ੍ਰੀਤ ਸਿੰਘ ਲਿੰਕਨ ਤੇ ਉਸ ਦੀ ਧਰਮ ਪਤਨੀ ਮਨਦੀਪ ਕੌਰ ਤੇ ਉਸਦੀ ਗੁਰਪਾਲ ਸਿੰਘ ਦੀ ਧਰਮ ਪਤਨੀ ਅੰਜੂ ਤੇ ਮੇਰੇ ਮਾਤਾ ਜੀ ਸੋਨੀਆ ਅਰੋੜਾ ਬਿਲਕੁਲ ਹੀ ਸਰਾਸਰ ਸ਼ਾਮਲ ਹਨ। ਮੇਰੀ ਭੈਣ ਜਿਹੜੀ ਇੱਥੇ ਕੰਮ ਕਰਨ ਆਈ, ਉਹ ਚਿੱਟੇ ਦਾ ਨਸ਼ਾ ਕਰਦੀ ਹੈ। ਉਹਨੂੰ ਕੋਈ 5, 7, 10 ਹਜ਼ਾਰ ਦੇ ਕੇ ਜੋ ਮਰਜ਼ੀ ਕਰਾ ਸਕਦਾ ਹੈ। ਠੀਕ ਆ, ਤੁਸੀਂ ਮਾਨਾ ਵਾਲੇ ਕਿਸੇ ਨੂੰ ਪੁੱਛ ਸਕਦੇ ਹੋ, ਸ਼ੈਲੀ ਉਹ ਜਿੰਨੀ ਬਦਨਾਮ ਕੁੜੀ ਆ। ਮੈਂ ਨਾ 6-7 ਸਾਲ ਤੋਂ ਕੋਈ ਰਿਸ਼ਤਾ ਨਹੀਂ ਰੱਖਿਆ। ਮੈਂ ਆਪਣੇ ਪਰਿਵਾਰ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਬਚਾ ਰਿਹਾ ਹਾਂ, ਪਰ ਕਿਸੇ ਦਾ ਇਹਨਾਂ ਤੋਂ ਦੂਰ ਹੋ ਕੇ ਮੈਂ ਕਾਨੂੰਨ ਦੇ ਰਸਤੇ ਤੁਰ ਗਿਆ, ਪਰ ਮੇਰੀ ਕਿਸੇ ਵੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਇਹਦੇ ਵਿੱਚ ਮੈਨੂੰ ਨਾ ਇਨਸਾਫ ਮਿਲਿਆ ਤੇ ਮੈਂ ਇੱਥੇ ਆਪਣੇ ਆਪ ਨੂੰ ਫਾਹ ਲਾ ਕੇ ਆਪਣੇ ਪਰਿਵਾਰ ਨੂੰ ਤੇਲ ਪਾ ਕੇ ਅੱਗ ਲਾ ਦਾਂਗਾ। ਜੇ ਮੇਰਾ ਕਾਰੋਬਾਰ ਹੀ ਬੰਦ ਹੋ ਗਿਆ ਤਾਂ ਮੈਂ ਕਿੱਥੋਂ ਖਾਵਾਂਗਾ? ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਜਿਨ੍ਹਾਂ ਬੱਚਿਆਂ ਨੂੰ ਮੈਂ ਆਪਣੀ ਕਹਿੰਦਾ ਨਾ ਚੰਗੀ, ਮੈਂ ਇਹਨਾਂ ਦੇ ਇਸ ਕਾਰੋਬਾਰ ਦੇ ਸਿਰ ਤੇ ਪੜ੍ਹਾਈ ਪੜ੍ਹਾ ਰਿਹਾ ਸਾਂ, ਲਿਖਾ ਰਿਹਾ ਸਾਂ, ਮੇਰਾ ਕਾਰੋਬਾਰ ਖਤਮ ਕਰਤਾ। ਤੇ ਮੇਰਾ ਇਹਦੀ ਇਹਨਾਂ ਕੋਲ ਭਰਪਾਈ ਕਰਾਈ ਜਾਵੇ, ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਾ ਕੇ, ਇਹਨਾਂ ਦੀ ਪ੍ਰਾਪਰਟੀ ਜ਼ਬਤ ਕਰਾ ਕੇ ਮੈਨੂੰ ਭਰਪਾਈ ਕਰਾਈ ਜਾਵੇ, ਮੈਨੂੰ ਵੱਧ ਤੋਂ ਵੱਧ ਇਨਸਾਫ ਦਿਵਾਇਆ ਜਾਵੇ। ਜੇ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੇਰਾ ਸਰਕਾਰ ਤੋਂ ਤੇ ਆਪਣੇ ਸਾਰੇ ਪਰਿਵਾਰ ਤੋਂ ਮੇਰਾ ਮੁੱਖ ਮੋੜ ਜਾਵਾਂਗਾ ਮੈਂ।
ਬੇਟੀ ਨਿੱਕੀ ਜਿਹੀ ਦੁਕਾਨ ਤੇ ਲਿੰਕਨ ਨੇ, ਰੋਬਿਨ ਨੇ ਤੇ ਵਿਸ਼ਾਲੀ ਨੇ ਅੱਗ ਲਾਈ ਸੀ। ਸਾਡੀ ਉਹਦੇ ਵੀ ਕੋਈ ਸੁਣਵਾਈ ਹੋਈ। ਅੱਜ ਮੇਰੀ ਵੱਡੀ ਕੁੜੀ ਦੀ ਦੁਕਾਨ ਸਾੜ ਦਿੱਤੀ ਹੈ, ਅੱਜ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਾਡੀ ਮਾੜੀ ਕਿਸਮਤ ਹੀ ਕਿ ਉਹਦੇ ਉੱਥੇ ਲੱਗੇ ਸੀ
ਕੈਮਰੇ ਲਾ ਕੇ ਲੈ ਗਈ ਸੀ ਇਹ।
ਆਨਲਾਈਨ ਕੈਮਰੇ ਲੱਗੇ ਸੀ ਜਿਹੜੇ ਕਿ ਇਹਨਾਂ ਦਾ ਨੇ ਸਭ ਤੋਂ ਪਹਿਲਾਂ ਆਂਦੇ, ਇਹਨਾਂ ਦਾ ਮੋਟਿਵ ਹੈ, ਆਂਦੇ ਸਭ ਤੋਂ ਪਹਿਲਾਂ ਕੈਮਰੇ ਹੀ ਉਤਾਰਦੇ ਹਨ। ਠੀਕ ਹੈ ਜੀ, ਜੋ ਆਪਾਂ ਲਾਈਵ ਦੇਖ ਚੁੱਕੇ ਹਾਂ।
ਮੇਰੀ ਬੇਟੀ ਨਿੱਕੀ ਜਿਹੀ ਦੁਕਾਨ ਇਹਨਾਂ ਨੇ ਸਾੜੀ ਹੈ ਜੀ।
ਭਾਜੀ, ਜਿਹੜਾ ਜੇਠ ਹੈਗਾ, ਉਹਨੇ ਪਹਿਲੇ ਵੀ ਇੱਕ ਕਤਲ ਕੀਤਾ, ਜੇਲ੍ਹ 'ਚ ਰਹਿ ਚੁੱਕਿਆ। ਉਹਨੇ ਸ਼ਰੇਆਮ ਮੇਰੇ ਜੀਜੇ ਨੂੰ ਧਮਕੀ ਲਾਈ, ਮੈਂ ਪਹਿਲਾਂ ਇੱਕ ਕਤਲ ਕੀਤਾ, ਮੇਰਾ ਕੀ ਤੁਸੀਂ ਵਿਗਾੜ ਲਿਆ, ਹੁਣ ਮੈਂ ਤੁਹਾਨੂੰ ਸ਼ਰੇਆਮ ਮਾਰਾਂਗਾ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਸ਼ਰੇਆਮ ਸਾਨੂੰ ਧਮਕੀਆਂ ਲਾਈਆਂ, ਸਾਡੇ ਕੋਲ ਵੀਡੀਓ, ਲਾਈਵ ਆਡੀਓ ਸਾਰਾ ਕੁਝ ਪਿਆ ਉਹਨਾਂ ਦਾ। ਅਸੀਂ ਵਾਕਈ ਕੁਝ ਨਹੀਂ ਕਰ ਸਕੇ ਕਿਉਂਕਿ ਉਹ ਮਾਨੇ ਜਾਣੇ ਜੇਲ੍ਹ ਚੋਂ ਰਹਿ ਕੇ ਆਏ ਨੇ। ਇਹਨਾਂ ਦੀ ਭੈਣ ਚਿੱਟੇ ਦੀ ਆਦੀ ਹੈ, ਨਸ਼ੇ ਉਹ ਕਰਦੀ, ਗੱਡੀਆਂ ਚੋਰੀਆਂ ਉਹ ਕਰਦੀ, ਇੰਨੀਆਂ ਚਾਬੀਆਂ ਉਹਦੇ ਕੋਲ। ਸਾਡੀ ਦੁਕਾਨ ਨੂੰ ਅੱਗ ਉਹਨੇ ਅੱਗੇ ਹੋ ਕੇ ਲਾਈ, ਸਾਡੇ ਕੋਲ
ਨਕਲੀ ਚਾਬੀ ਬਣਾ ਕੇ ਸਾਡਾ ਸ਼ਟਰ ਖੋਲਿਆ ਗਿਆ, ਅੰਦਰ
ਪਹਿਲੇ ਮੇਰੀ ਦੁਕਾਨ ਤੇ ਕੈਮਰੇ ਲਾਏ ਆ, ਉਹਨਾਂ ਦੇ ਪਰਚੇ ਚੱਲਦੇ ਨੇ।
ਸਰ, ਆਹ ਦੁਕਾਨ ਦੇ ਸੀਸੀਟੀਵੀ ਖੁਲਾ ਕੇ ਮੇਨ ਵੀਡੀਓ ਸਾਡੇ ਕੋਲ ਜਿਹੜੀ ਮੇਨ ਜਿਹੜੀ ਜਾਂਦੇ ਭਾਈ ਦੇ ਦੀ ਵੀਡੀਓ ਸਾਡੇ ਕੋਲ ਨਹੀਂ ਹੈਗੀ, ਸਾਡੀ ਦੁਕਾਨ ਦੇ ਕੈਮਰੇ ਲੱਗ ਚੁੱਕੇ ਸਨ। ਠੀਕ ਹੈ ਜੀ, ਇਹ ਇਹਨਾਂ ਨੂੰ ਵੱਧ ਤੋਂ ਵੱਧ ਸਖਤ ਸਜ਼ਾ, ਵੱਧ ਤੋਂ ਵੱਧ ਸਖਤ ਸਜ਼ਾ ਦੇ ਕੇ ਇਹਨਾਂ ਤੇ ਬਣਦੀ ਕਾਰਵਾਈ ਕਰਕੇ
ਜੇ ਕਾਰਵਾਈ ਸਾਡੀ ਕਾਨੂੰਨ ਨਹੀਂ ਕਰੇਗਾ, ਅਸੀਂ ਆਪ ਸਾਰੇ ਜਣੇ ਮਰ ਜਾਵਾਂਗੇ।
ਹਰਜਾਨਾ ਦਵਾਇਆ ਜਾਵੇ ਸਰ, ਕਿਉਂਕਿ ਦੇਖੋ ਰੱਬ ਦੀ ਵਾਰਦਾਤ ਮੈਂ ਭੁੱਲ ਸਕਦਾ ਹਾਂ, ਬੰਦੇ ਦੀ ਵਾਰਦਾਤ ਤਾਂ ਮੈਂ ਨਹੀਂ ਭੁੱਲ ਸਕਦਾ ਸਰ।
7 ਮਹੀਨੇ ਵਿੱਚ ਸਾਡੀ ਦੋ ਦੁਕਾਨਾਂ ਨੂੰ ਭਾਜੀ ਅੱਗ ਲਾਤੀ, ਅਸੀਂ ਕਿੱਦਾਂ ਉੱਠਾਂਗੇ?
ਸਰ, ਰੱਬ
ਸਾਨੂੰ ਇਹ ਜੋ ਕੀਤੀ ਭਰਪਾਈ ਸਾਨੂੰ ਦਵਾਈ।
ਸਰ, ਅੰਦਰੋਂ ਇਲੈਕਟ੍ਰਿਕ ਸ਼ਾਰਟ ਹੋ ਜਾਂਦਾ, ਕੁਛ ਹੋ ਜਾਂਦਾ, ਮੈਂ ਕਹਿੰਦਾ ਰੱਬ ਦੀ ਮਾਰ ਆ ਯਾਰ, ਚਲੋ ਹੋ ਸਕਦਾ ਮੈਨੂੰ ਰੱਬ ਦੀ ਮਾਰ ਵੱਜ ਗਈ।
ਇੱਕ ਸਾਲ 'ਚ ਇਹਨਾਂ ਨੇ ਸਾਡੀਆਂ ਦੋ ਦੁਕਾਨਾਂ ਸਾੜੀਆਂ ਵਾ।
ਸਰ, ਨੀਤਨ ਅੱਗ ਲਾਈ ਗਈ ਹੈ ਸਰ। ਇਹ ਸਰ ਸੋਚੀ ਸਮਝੀ ਸਾਜ਼ਿਸ਼ ਹੈ ਜੋ ਇੱਕ ਮਹੀਨੇ ਤੋਂ ਮੇਰੇ ਵਾਸਤੇ ਪਲਾਨ ਹੋ ਰਹੀ ਸੀ। ਸਰ, ਇਹਦੇ ਵਿੱਚ ਸਾਰੇ ਹੀ ਜ਼ਿੰਮੇਵਾਰ ਹਨ, ਮੇਰਾ ਸਾਰਾ ਪਰਿਵਾਰ ਜ਼ਿੰਮੇਵਾਰ ਹੈ। ਇਹਨਾਂ ਨੂੰ ਸਰ ਵੱਧ ਤੋਂ ਵੱਧ ਸਜ਼ਾ ਦੇ ਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਸਰ।
ਦਿਨ ਪਹਿਲਾਂ ਸਾਨੂੰ ਧਮਕੀਆਂ ਦੇਂਦੇ ਸੀ ਕਿ ਤੈਨੂੰ ਤੇਰੇ ਬੱਚਿਆਂ ਨੂੰ ਖਤਮ ਕਰ ਦੇਣਾ, ਤੇਰਾ ਕਾਰੋਬਾਰ ਖਤਮ ਕਰ ਦੇਣਾ। ਇਹਦੇ ਵਿੱਚ ਮੇਰੇ ਜੇਠ ਲਿੰਕਨ, ਗੁਰਪ੍ਰੀਤ ਲਿੰਕਨ, ਰੋਬਿਨ, ਉਹਦੀ ਵਾਈਫ ਮਨਦੀਪ, ਮੀਨੂ, ਵਿਸ਼ਾਲੀ ਤੇ ਗੋਰਾ, ਇਹਨਾਂ ਨੇ ਮਿਲ ਕੇ ਮੇਰੀ ਦੁਕਾਨ ਤੇ, ਅੰਜੂ, ਇਹਨਾਂ ਨੇ ਮਿਲ ਕੇ ਮੇਰੀ ਦੁਕਾਨ ਤੇ ਅੱਗ ਲਾਈ। ਇਹਨਾਂ ਦੀਆਂ ਫੋਟੋਆਂ ਸਾਡੇ ਕੋਲ ਆ ਗਈਆਂ।
ਮੇਰੇ ਮਾਤਾ ਜੀ ਸੋਨੀਆ ਅਰੋੜਾ ਜਿਹੜੇ ਇਹਨਾਂ ਮਤਲਬ ਕਿ ਇਹਨਾਂ ਦਾ ਨਾਲ ਮੈਨੂੰ ਕਿੰਨਾ ਦਾ ਅੱਗ ਲੱਗਣ ਤੋਂ ਬਾਅਦ ਜਿੱਦਣ ਅੱਗ ਲੱਗੀ ਆ, ਉਦਣ ਕਿੰਨਾ ਮੈਂ ਦਿੱਲੀਓਂ ਆ ਰਿਹਾ ਹਾਂ ਵਾਪਸ ਬਾਈ ਬੱਸ, ਮੇਰੇ ਕੋਲ ਉਹਦੀਆਂ ਟਿਕਟਾਂ ਵੀ ਆ। ਮੈਂ ਸਭ ਤੋਂ ਪਹਿਲਾਂ ਏਅਰਪੋਰਟ ਭੱਜਿਆ।
ਸਰਕਾਰ ਦਰਖਾਸਤ ਦਿੱਤੀ ਹੋਈ?
ਦਰਖਾਸਤ ਦਿੱਤੀ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਰ, ਅੱਜ 24 ਘੰਟੇ ਹੋ ਗਏ ਅੱਗ ਨੂੰ ਤੇ 24 ਘੰਟੇ 'ਚ ਕੋਈ ਅਫਸਰ, ਕੋਈ ਲੀਡਰ ਕੋਈ ਲੀਡਰ ਸਰ ਇੱਥੇ ਨਹੀਂ ਪਹੁੰਚਿਆ ਤੇ ਸਰ ਕਿੰਨਾ
ਮੈਨੂੰ ਲੱਗਦਾ ਇਹਨਾਂ ਨੇ ਪੈਸੇ ਚੜਾਤੇ ਆ।
ਰਾਤੀ ਫਤਿਹਗੜ੍ਹ ਚੂੜੀਆਂ ਰੋਡ ਦੀ ਪੁਲਿਸ ਆਈ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਮੇਰਾ ਘਰ
ਫਿਰ ਆਪਾਂ ਉਧਰ ਪਿੰਡ ਜਾ ਕੇ ਦਿੱਤੀ ਦਰਖਾਸਤ, ਸਾਡੀ ਭਾਜੀ ਕੋਈ ਦਰਖਾਸਤ ਨਹੀਂ ਲਿੱਤੀ ਜਾ ਰਹੀ, ਨਾ ਸਾਡੀ ਕੋਈ ਕਾਰਵਾਈ ਹੋ ਰਹੀ।
ਮੈਂ ਨਾਲ ਦੀ ਦੁਕਾਨ
ਸਾਡੇ ਇੱਥੇ ਕਰੋੜਾਂ ਦਾ ਨੁਕਸਾਨ ਹੋ ਗਿਆ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਜੇ ਜ਼ੁਲਮ ਕੀਤਾ, ਉਹ ਆਪਣੇ ਘਰ ਬੈਠੇ ਹੋਏ ਨੇ।
ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਜਿਨ੍ਹਾਂ ਨੇ ਸਾਡੇ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਵੀਡੀਓ ਸਾਹਮਣੇ ਆ ਗਈਆਂ ਨੇ, ਪਹਿਚਾਨੇ ਗਏ ਆ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ ਹਾਂ। ਇਹ ਜੀ ਮੈਂ ਇਹ ਕਹਿਣਾ ਚਾਹੁੰਦਾ ਜੀ, ਬੜੀ ਸ਼ਰਮਨਾਕ ਦੀ ਚੀਜ਼ ਆ ਵੀ ਜੇ 24 ਘੰਟੇ ਅੱਗੇ ਦੁਕਾਨ ਨੂੰ ਅੱਗ ਲੱਗੀ ਹੋਈ ਆ ਤੇ ਅਜੇ ਤੱਕ ਕੋਈ ਪੁਲਿਸ ਅਧਿਕਾਰੀ ਕੋਈ ਵੀ ਨਹੀਂ ਪਹੁੰਚਿਆ ਹੋਇਆ ਜੀ। ਮੈਂ ਇਹ ਕਹਿਣਾ ਚਾਹੁੰਦਾ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਵੀ ਵੇਖੋ, ਜਦੋਂ ਉਹਨਾਂ ਨੇ ਦੱਸ ਦਿੱਤਾ ਕਿ ਸਾਡੇ ਸਾਰਾ ਕੁਝ ਵੀਡੀਓ ਉਹਨਾਂ ਦੇ ਕੋਲ ਰਿਕਾਰਡ ਹੈ, ਪੁਲਿਸ ਕੀ ਮੰਗਦੀ ਹੈ ਜੀ? ਇੱਕ ਪ੍ਰੂਫ ਮੰਗਦੀ ਨਾ, ਐਵੀਡੈਂਸ ਮੰਗਦੀ ਨਾ ਵੀ ਦੋ। ਜਦੋਂ ਐਵੀਡੈਂਸ ਦੇਣ ਦੇ ਆ, ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ? ਮੈਂ ਇਹ ਕਹਿਣਾ ਚਾਹੁੰਦਾ, ਜੇ ਉਹਨੇ ਗਰੀਬ ਬੰਦੇ ਨੇ ਆਪਣਾ ਕਾਰੋਬਾਰ ਸਟੈਂਡ ਕੀਤਾ ਆ ਤੇ ਪਰਿਵਾਰ ਨੂੰ ਇਹਦੇ ਵਿੱਚ ਕੋਈ ਜਲਨ ਹੋਣੀ ਨਹੀਂ ਚਾਹੀਦੀ। ਉਹਦੇ ਆਣ ਕੇ ਪਰਿਵਾਰ ਆਣ ਕੇ ਅੱਗ ਲਾ ਗਿਆ ਦੁਕਾਨ ਨੂੰ ਜੀ। ਦੇਖੋ, ਇਸ ਸੰਬੰਧੀ ਅਸੀਂ ਇਹ ਗੱਲ ਕਹਿੰਦੇ ਆ ਕਿ ਜੇ ਤੇ ਨਹੀਂ ਇਨਸਾਫ ਇਹਨਾਂ ਨੂੰ ਮਿਲਿਆ, ਆਪਾਂ ਧਰਨਾ ਪ੍ਰਦਰਸ਼ਨ ਜ਼ਰੂਰ ਕਰਾਂਗੇ ਜੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।